ਅੱਜ ਪਿੰਡ Rurka Kalan, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਵਿਖੇ ਇੱਕ ਨੌਜਵਾਨ ਦੀ ਆਪਣੀ ਰ+ਫਲ ਦੀ ਸਫਾਈ ਕਰਦੇ ਸਮੇਂ ਗੋ+ਲੀ ਚੱਲਣ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਹੈ। ਮ੍ਰਿਤਕ ਦੀ ਪਛਾਣ ਅਨੂਪ ਸਿੰਘ ਸੰਘੇੜਾ, ਉਮਰ ਕਰੀਬ 35 ਸਾਲ, ਪੁੱਤਰ ਸਰਦਾਰ ਜਸਵਿੰਦਰ ਸਿੰਘ, ਵਾਸੀ ਪੱਤੀ ਬੂਲਾ ਕੀ, ਪਿੰਡ Rurka Kalan ਵਜੋਂ ਹੋਈ ਹੈ। ਮ੍ਰਿਤਕ ਗੁਰਾਇਆਂ ਦੀ ਕੋਆਪਰੇਟਿਵ ਬੈਂਕ ਵਿਖੇ ਮੁਲਾਜ਼ਮ ਸੀ ਅਤੇ ਅੱਜ ਛੁੱਟੀ ਹੋਣ ਕਾਰਨ ਆਪਣੇ ਘਰ ਵਿਖੇ ਆਪਣੀ ਰ+ਫਲ ਦੀ ਸਫਾਈ ਕਰ ਰਿਹਾ ਸੀ ਕਿ ਅਚਾਨਕ ਗੋ+ਲੀ ਚੱਲ ਗਈ, ਜੋ ਉਸ ਦੇ ਸਿਰ ਵਿੱਚ ਲੱਗ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਥਾਣਾ ਗੁਰਾਇਆਂ ਦੀ ਪੁਲਿਸ ਪਾਰਟੀ ਪਹੁੰਚੀ, ਜਿਨ੍ਹਾਂ ਨੇ ਲਾਸ਼ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਇਸ ਦੁਖਦਾਈ ਖਬਰ ਕਾਰਨ ਪੂਰੇ ਪਿੰਡ ਵਿੱਚ ਸੋਗ ਪਸਰ ਗਿਆ। ਮ੍ਰਿਤਕ ਦੀ ਪਤਨੀ ਵਿਦੇਸ਼ ਵਿਖੇ ਹੈ ਤੇ ਉਸ ਦਾ ਇੱਕ 8 ਕੁ ਸਾਲ ਦਾ ਬੱਚਾ ਹੈ।
ਇਹ ਤਕਰੀਬਨ ਸਾਨੂੰ 4 ਕੁ ਵਜੇ ਦੇ ਕਰੀਬ ਇਤਲਾਹ ਮਿਲੀ ਸੀਗੀ Rurka Kalan ਤੋਂ। ਇਤਲਾਹ ਮਿਲਣ 'ਤੇ ਮੈਂ ਚੌਂਕੀ ਇੰਚਾਰਜ ਨੂੰ ਮੌਕੇ 'ਤੇ ਭੇਜਿਆ। ਆਪ ਵੀ ਮੈਂ ਤੁਰੰਤ Rurka Kalan ਮੌਕੇ 'ਤੇ ਪਹੁੰਚ ਕੇ ਜਾਇਜ਼ਾ ਲਿਆ। ਉੱਥੇ ਇੱਕ ਹੈਗਾ ਸੀਗਾ ਅਨੂਪ ਸਿੰਘ ਸਨ of Jaswinder Singh, 35 ਕੁ ਸਾਲ ਦੀ ਏਜ ਸੀਗੀ, ਜਿਹੜਾ ਕੋਆਪਰੇਟ ਬੈਂਕ ਦੇ ਵਿੱਚ ਬਤੌਰ ਗਨਮੈਨ ਲੱਗਾ ਹੋਇਆ ਸੀਗਾ। ਆਹ ਛੁੱਟੀ ਹੋਣ ਕਰਕੇ ਕੱਲ੍ਹ ਰਾਈਫਲ ਉਹ ਘਰੇ ਹੀ ਆਪਦੀ ਦੁਨਾਲੀ ਰਾਈਫਲ ਲੈ ਆਇਆ ਸੀਗਾ। ਇਤਲਾਹ ਮਿਲਣ 'ਤੇ ਪਤਾ ਲੱਗਾ ਕਿ ਉਹ ਜਿਹੜਾ ਰਾਈਫਲ ਦੀ ਸਫਾਈ ਕਰ ਰਿਹਾ ਸੀਗਾ, ਅਚਾਨਕ ਗੋ+ਲੀ ਚੱਲਣ ਦੇ ਨਾਲ ਉਹ ਗੋ+ਲੀ ਜਿਹੜੀ ਆ ਉਹਦੇ ਸਿਰ ਦੇ ਵਿੱਚ ਲੱਗੀ ਆ ਤੇ ਉਹਦਾ ਮਤਲਬ ਕਿ ਕਾਫੀ ਜ਼ਿਆਦਾ ਭੇਜਾ ਜਿਹੜਾ ਬਾਹਰ ਆ ਗਿਆ ਤੇ ਮੌਕੇ 'ਤੇ ਹੀ ਉਹਦੀ ਜਿਹੜੀ ਆ ਮੌਤ ਹੋ ਗਈ ਆ। ਜਿਹੜਾ ਮੌਕੇ 'ਤੇ ਜਾ ਕੇ ਵੇਖਿਆ ਤੇ ਉਹੀ ਹਾਲਾਤ ਸੀਗੇ, ਰਾਈਫਲ ਕੋਲ ਪਈ ਹੋਈ ਸੀਗੀ, ਇੱਕ ਖਾਲੀ ਖੋਲ ਜਿਹੜਾ ਉਹਦੇ ਰਾਈਫਲ ਦੇ ਵਿੱਚ ਪਿਆ ਸੀਗਾ, ਚੈੱਕ ਕਰਨ 'ਤੇ ਪਤਾ ਲੱਗਾ ਤੇ ਉਹਦੇ ਸਿਰ ਦੇ ਵਿੱਚ ਜਿਹੜੀ ਉਹ ਗੋ+ਲੀ ਲੱਗੀ ਹੋਈ ਸੀਗੀ ਤੇ ਜਿਹਨੂੰ ਵੀ ਮੌਕੇ 'ਤੇ ਸਾਰਾ ਛਾਣਬੀਣ ਕਰਕੇ ਤੇ 174 ਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆ ਰਹੇ ਆ ਉਹਦੇ ਫਾਦਰ ਦੇ ਬਿਆਨ 'ਤੇ।
ਕਿਹੜੇ ਇਹ ਦੁਨਾਲੀ ਦੇ ਆਪਣੇ ਸੀ ਲਾਇਸੈਂਸ?
ਹਾਂ, ਦੁਨਾਲੀ ਰਾਈਫਲ ਇਹਦੀ ਲਾਇਸੈਂਸੀ ਸੀ ਔਰ ਆਪਣੇ ਨਾਂ ਦੇ ਉੱਤੇ ਸੀਗੀ ਇਹਦੀ।
ਵਿਆਹ ਹੈ ਜੀ?
ਹਾਂਜੀ, ਵਿਆਹਿਆ ਸੀਗਾ, ਇੱਕ ਇਹਦਾ ਬੇਟਾ ਆ ਤੇ ਇੱਕ ਵਾਈਫ ਇਹਦੀ ਜਿਹੜੀ ਉਹ ਦੁਬਈ ਗਈ ਹੋਈ ਸੀਗੀ ਤੇ ਘਰੇ ਇਹਦਾ ਫਾਦਰ ਮਿਲਿਆ ਸਾਨੂੰ, ਇੱਕ ਛੋਟਾ ਜਿਹਾ ਬੇਟਾ ਸੀ 11 ਸਾਲ ਦੇ ਕਰੀਬ, ਇੱਕ ਬ੍ਰਦਰ ਸੀ ਘਰ ਦੇ ਵਿੱਚ ਇਹਦੇ।
ਮੈਂ ਕੁਲਵੰਤ ਸਿੰਘ, ਸਾਬਕਾ ਸਰਪੰਚ Rurka Kalan. ਅੱਜ ਸਾਡੇ ਪਿੰਡ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਨੂਪ ਸਿੰਘ ਸਨ of Jaswinder Singh, Rurka Kalan ਪੱਤੀ ਬੂਲਾ ਦਾ ਰਹਿਣ ਵਾਲਾ ਤੇ ਕੋਆਪਰੇਟਿਵ ਬੈਂਕ ਗੁਰਾਇਆਂ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀ। ਦੋ ਛੁੱਟੀਆਂ ਕਾਰਨ ਕੱਲ੍ਹ ਉਹ ਆਪਣੀ ਗਨ ਨਾਲ ਲੈ ਆਇਆ। ਅੱਜ ਕਰੀਬ 3:30 ਵਜੇ ਉਹ ਆਪਣੀ ਗਨ ਸਾਫ਼ ਕਰ ਰਿਹਾ ਸੀ ਤੇ ਜਿਹੜਾ ਉਹਦੇ ਵਿੱਚ ਰੌਂਦ ਸੀਗਾ ਉਹ ਅਚਾਨਕ ਚੱਲ ਗਿਆ ਤੇ ਉਹਦੀ ਸੱਜੀ ਅੱਖ ਦੇ ਰੌਂਦ ਲੱਗਣ ਕਾਰਨ ਉਹਦੀ ਸਾਰੀ ਖੋਪੜੀ ਉੜ ਗਈ ਤੇ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ। ਰੌਲਾ ਪੈਣ ਤੋਂ ਬਾਅਦ ਜਦ ਪਰਿਵਾਰ ਵਾਲਿਆਂ ਜਾ ਕੇ ਦੇਖਿਆ ਤੇ ਉਹ ਖਤਮ ਹੋ ਚੁੱਕਾ ਸੀ ਤੇ ਉਹਨਾਂ ਦੇ ਫੋਨ ਕਰਨ ਤੋਂ ਬਾਅਦ ਆਂਢੀ ਗੁਆਂਢੀ ਤੇ ਸਾਰੇ ਨਗਰ ਵਾਸੀ ਇਕੱਠੇ ਹੋਏ, ਪੁਲਿਸ ਮੁਲਾਜ਼ਮ ਗੁਰਾਇਆਂ ਵਾਲੇ ਵੀ, ਰੁੜਕਾ ਚੌਂਕੀ ਵਾਲੇ ਵੀ ਇੱਥੇ ਪਹੁੰਚੇ ਤੇ ਬਿਆਨ ਉਹਨਾਂ ਨੇ ਲਿਖ ਲਿਆ। ਕਿਸੇ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ, ਕਿਸੇ ਦਾ ਕੋਈ ਝਗੜਾ ਨਹੀਂ ਉਹਦੇ ਨਾਲ, ਤੇ ਪਰਿਵਾਰ ਵਾਲੇ ਵੀ ਤੇ ਨਗਰ ਵਾਲੇ ਵੀ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਿਸੇ ਦੇ ਖਿਲਾਫ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਸਹਿਬਨ ਇਹ ਘਟਨਾ ਵਾਪਰੀ ਆ ਜਿਹੜੀ ਬੜੀ ਮੰਦਭਾਗੀ ਆ। ਉਹਦਾ ਬੇਟਾ ਬੜਾ ਛੋਟੀ ਉਮਰ ਦਾ ਹੈ, 8-9 ਸਾਲ ਦਾ। ਉਹਦੀ ਸੁਪਤਨੀ ਦੁਬਈ ਦੇ ਵਿੱਚ 6-7 ਮਹੀਨੇ ਤੋਂ ਗਈ ਹੈ। ਉਹਨਾਂ ਰਾਤ ਗੱਲਬਾਤ ਸ਼ਾਇਦ ਉਹਨਾਂ ਦੀ ਹੋਈ ਸੀ ਆਪਸ ਵਿੱਚ। ਤੇ ਇਸ ਮੰਦਭਾਗੀ ਘਟਨਾ 'ਤੇ ਅਸੀਂ ਨਗਰ ਨਿਵਾਸੀ ਬੜਾ ਅਫਸੋਸ ਪ੍ਰਗਟ ਕਰਦੇ ਹਾਂ। ਪੋਸਟਮਾਰਟਮ ਦੀ ਬੋਡੀ ਜਾ ਚੁੱਕੀ ਹੈ।